ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਮੈਂ ਇਸ ਟਾਈਮ ਚੱਲਿਆ ਆਪਣੇ ਆਫਿਸ ਤੇ ਤੁਸੀਂ ਸਾਡੇ ਵਲੌਗ ਦਾ ਨਜ਼ਾਰਾ ਲਓ। ਅੱਜ ਸੋਨੂੰ ਨੇ ਵਿਆਹ ਦੀ ਪਾਰਟੀ ਅਟੈਂਡ ਕਰਨ ਜਾਣਾ, ਜਿਹੜੀ ਰਾਤ ਨੂੰ ਗਾਉਣ ਹੁੰਦਾ ਹੈ।
ਪਾਰਟੀ ਨਹੀਂ ਹੈਗੀ, ਗਾਉਣ ਜਾਣਾ।
ਹਾਂ, ਤੇ ਮੈਂ ਨਹੀਂ ਜਾ ਪਾਉਂਗਾ ਕਿਉਂਕਿ ਮੈਂ ਦਫ਼ਤਰ ਚੱਲਿਆ। ਸਾਡੀ ਜ਼ਿੰਦਗੀ ਦਫ਼ਤਰਾਂ ਤੱਕ ਹੀ ਸੀਮਿਤ ਰਹਿ ਗਈ। ਸਵੇਰੇ ਉੱਠੋ, ਦਫ਼ਤਰ ਜਾਓ, ਸ਼ਾਮ ਨੂੰ ਆ ਜਾਓ, ਖਾ ਕੇ ਸੌ ਰੋਟੀਆਂ ਸੌ ਜਾਓ, ਬਸ।
ਬਸ ਧਿਆਨ ਨਾਲ ਕੱਪੜੇ ਨਾ ਖਰਾਬ ਕਰ ਦਿਓ।
ਆ ਦੇਖੀ ਗੱਡੀ ਅੱਗੇ।
ਚਲੋ ਚਲੋ, ਜਾਣ ਦੋ, ਜਾਣ ਦੋ, ਜਾਣ ਦੋ, ਬਸ ਬਸ ਬਸ। ਚਲੋ ਹੌਲੀ ਚਲਾਇਓ।
ਓਕੇ ਜੀ, ਬਾਏ ਬਾਏ।
ਬਾਏ ਬਾਏ, ਸ਼ਾਮ ਨੂੰ ਮਿਲਦੇ ਆ, ਠੀਕ ਹੈ, ਬਾਏ।
ਓਕੇ ਜੀ, ਬਾਏ।
ਇਸ ਟਾਈਮ ਰੋਡ ਸ਼ਾਂਤੀ ਹੈ।
ਮੈਂ ਵੀ ਤੁਹਾਨੂੰ ਜੀ ਸ਼ਾਮ ਨੂੰ ਮਿਲਦਾ ਤੇ ਆਪਾਂ ਚੱਲੇ ਦਫ਼ਤਰ, ਤੇ ਬਾਕੀ ਤੁਸੀਂ ਇੰਜੋਏ ਕਰਿਓ ਜੋ ਵੀ ਇੱਥੇ ਹੁੰਦਾ ਰਹਿੰਦਾ ਹੈ, ਤੇ ਅਸੀਂ ਆਪਣਾ ਦਫ਼ਤਰ ਇੰਜੋਏ ਕਰਾਂਗੇ। Okay, bye bye.
Okay okay, bye bye bye. ਲੋ ਗਾਇਜ਼, ਅਵਤਾਰ ਚਲੇ ਗਏ ਨੇ ਆਫਿਸ ਤੇ ਹੁਣ ਆਪਾਂ ਕਰੀਏ ਤਿਆਰੀ ਜਾਣ ਦੀ। ਲਾ ਦਈਏ ਕੱਪੜੇ ਕੁਪੜੇ ਧੋ ਦਈਏ ਅਮਨ ਸਾਰੇ। ਤੇ ਦਮਨ ਦਾ ਪੇਪਰ ਹੈ, ਦਮਨ ਪੜ੍ਹਦੀ ਪਈ ਹੈ। ਗਗਨ ਚਲੀ ਗਈ ਸਕੂਲ, ਜਿਵੇਂ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ। ਮੈਂ ਹੁਣ ਆਹੀ ਤਿਆਰ ਜਾਣ ਵਾਸਤੇ। ਤੇ ਲਓ ਜੀ, ਚੱਲੇ ਆਪਾਂ ਵਿਆਹ ਵਾਲੇ ਘਰੇ।
ਧੁੱਪ ਪੈ ਰਹੀ ਇੱਧਰ ਆ ਜਾਓ।
ਧੁੱਪ ਪੈ ਰਹੀ ਹੈ, ਚਲੋ ਹੁਣ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਮੈਂ ਤਾਂ ਉਹੀ ਕੱਪੜੇ ਪਾ ਲਏ, ਕੱਪੜੇ ਚੇਂਜ ਵੀ ਨਹੀਂ ਕੀਤੇ। ਦਮਨ ਅੰਦਰੋਂ ਕੰਮ ਕਰਾ ਲਈ, ਠੀਕ ਹੈ। ਦਮੂ ਮੇਰਾ ਪੜਦਾ ਪਿਆ। ਕਰ ਲੈ ਰੋਡ ਪਾਰ। ਲੋ ਜੀ, ਅੱਗੇ ਚੱਲੇ ਆ ਵਿਆਹ ਵਾਲੇ ਘਰ। ਵਿਆਹ ਵਾਲਾ ਘਰ ਸਾਡੇ ਘਰ ਤੋਂ ਥੋੜੀ।
ਵਿਆਹ ਵਾਲੇ ਘਰ ਰੋਟੀਆਂ ਖਾਣ ਚੱਲੇ, ਕੰਮ ਤੇ ਕਰਾਇਆ ਨੀ।
ਕੰਮ ਅੱਜ ਕਰਾਇਆ ਨਹੀਂ, ਅੱਜ ਅਸੀਂ ਕੱਪੜੇ ਧੋਤੇ ਤਾਂ ਕਰਕੇ ਨਹੀਂ ਕੰਮ ਕਰਾਇਆ, ਇਹ ਤੋਂ ਬਾਅਦ ਆਵਾਂਗੇ।
ਹੋਰ ਮੋਟਰ ਮੋਟਰ ਖਰਾਬ ਹੋ ਗਈ।
ਆਹ ਸੀਟ ਸਿੱਧੀ ਕਰਕੇ ਲਾ ਦਿੰਦੇ, ਦੱਸ ਕੋਈ ਜਾ ਹੀ ਆਉਂਦਾ ਇੱਥੇ।
ਕਿੱਥੇ?
ਆਹ ਜਿਹੜੀ ਸੀਟ।
ਇੱਥੇ ਧਰ ਦਿੰਦੇ ਆ, ਅਸੀਂ ਰਾਤ ਨੂੰ ਲੰਘਦੇ ਤੇ ਜਾ।
ਹੋਰ ਹੋਰ ਵਿਆਹ ਵਾਲੇ ਕਹਿਣਗੇ ਬੜੇ ਟਾਈਮ ਨਾਲ ਆ ਗਈਆਂ, ਦਸ ਵੱਜ ਗਏ ਨੇ ਨਾ, ਪੌਣੇ ਗਿਆਰਾਂ ਹੋ ਗਏ।
ਉਹਨਾਂ ਨੂੰ ਪਤਾ ਸਾਡਾ ਵੀ ਇਹ ਬੌਲੀਆਂ ਕਾਮੀਆਂ ਨੇ ਇਹ। ਪੁੱਛ ਲਾਂਗੇ ਜੇ ਕੋਈ ਕੰਮ ਨਹੀਂ ਹੈਗਾ ਇੱਥੇ ਮੁੜ ਜਾਂਦੇ।
ਹਾਂ ਹਾਂ, ਫੇਰ ਆਉਂਦੇ ਆ ਕਿ ਬਾਅਦ ਚ।
ਕੰਮ ਤਾਂ ਵੈਸੇ ਕਰ ਲਏ ਹੋਣਗੇ ਲੋਕਾਂ ਨੇ ਪਤਾ ਨਹੀਂ। ਇਹ ਤਾਂ ਗੇੜਾ ਮਾਰਨ ਵਾਲਾ ਜੀਣ ਲੱਗਾ ਹੋਇਆ।
ਲਓ ਜੀ, ਪਹੁੰਚ ਗਏ ਆਪਾਂ ਵਿਆਹ ਵਾਲੇ ਘਰੇ ਤੇ ਇਸ ਟਾਈਮ ਤਾਂ ਇੰਨੀ ਡੈਕੋਰੇਸ਼ਨ ਦੇਖਦੀ ਨਹੀਂ, ਰਾਤ ਨੂੰ ਪਤਾ ਲੱਗਦੀ।
ਲਿਖਿਆ ਵੀ ਵਿਆਹ ਵਾਲਾ ਘਰ।
ਹੂੰ
ਸਾਡਾ ਮੂੰਹ ਮੇਰਾ ਤਾਂ ਮੇਰਾ ਜਮੀ ਪੱਟੀ ਮੇਜ਼ ਹੋਈ ਪਈ।
ਸੀ ਆਈ ਆ ਗਏ, ਉਹ ਸੁੱਤੇ ਉੱਠੇ ਵਿਆਹ ਵਾਲੇ ਘਰੇ ਤੇ। ਹੁਣ ਦਿਖਾ ਇੱਧਰ। ਇਹ ਤੂੰ ਮਹਿੰਦੀ ਵਾਲਾ ਤੇ ਘਰੇ ਬੁਲਾਣਾ ਸੀ।
ਥੱਲੇ ਰੋਲ ਵਾਲੇ ਪਾਸੇ ਬੰਦ ਕਰ।
ਇਹ ਰਮਨ, ਅਸੀਂ ਵੀ ਲਵਾਣੀ ਸੀ ਯਾਰ, ਸਾਰਿਆਂ ਨੇ ਮਹਿੰਦੀ ਵਾਲਾ ਘਰੇ ਬੁਲਾਉਂਦੇ ਤੁਸੀਂ।
ਮੈਂ ਤਾਂ ਉਹਨਾਂ ਨੂੰ ਕਿਹਾ ਸੀ ਉਹਨੂੰ ਘਰੇ ਸੱਦ ਲੈਨੇ ਆ ਉਹਨੂੰ।
ਕਾਹਨੂੰ ਸਾਨੂੰ ਮਸਾਂ ਮਿਲਿਆ ਸੀ, ਅੱਧੀ ਰਾਤ ਵੜਿਆ, ਉਹਦੀ ਬੁਕਿੰਗ ਹੀ ਬੜੀ ਹੈ ਭਾਈ ਦੀ।
ਸੁਨਾਮ ਤੋਂ ਵਾਧੂ ਆ ਜਾਣੇ ਹਨ ਯਾਰ।
ਤਾਂ ਬਾਹਰ ਦਾ ਕਿੰਨਾ ਦੇਖੋ ਭੀੜ ਕਿੰਨੀ ਉੱਥੇ ਹੋਇਆ ਪਿਆ।
ਮੈਂ ਕਹਿੰਦੀ ਪੁੱਛਣਾ ਭੂਆ ਨੂੰ ਪੁੱਛ, ਤੇ ਆਫਰਾਂ ਹੀ ਬੜੀਆਂ ਆਉਂਦੀਆਂ ਨੇ ਵਿਚਾਰੇ ਨੂੰ।
ਸੋਨੂ ਅੱਜ ਅਸੀਂ ਵੀ ਲਵਾ ਕੇ ਆਈਏ। ਬਬਲੀ ਲਵਾਉਣੀ ਮਹਿੰਦੀ?
ਉਹ ਘਰੇ ਬਿਠਾਣਾ ਸੀ, ਸਾਰੀਆਂ ਲਵਾ ਲੈਂਦੀਆਂ।
ਬਿਠਾ ਲਓ। ਇਹ ਤਾਂ ਲਵਾਈ ਮੈਂ
ਦਿਖਾ,
ਸੋਹਣੀ
ਪ੍ਰਧਾਨ
ਸੋਹਣੀ ਲੱਗੀ।
ਲੱਗੀ।
ਤੇਰਾ।
ਕੀ ਹੋ ਗਿਆ? ਅੱਗ ਬਾਲੋ ਥੱਲੇ।
ਹੈ ਨੀ ਰਾਤੀ ਰਾਤੀ ਜਲਦੀ ਭੱਜ ਗਈਆਂ ਤੁਸੀਂ, ਕੀ ਕਰੀਏ?
ਇੱਕ ਗਾਣਾ ਸਾਡਾ ਬਹੁਤ ਮਸ਼ਹੂਰ ਸਾ। ਤੂੰ ਹੈ ਨਹੀਂ ਘਰਾਂ ਵਾਲੇ ਘਰ ਨਹੀਂ, ਸਾਨੂੰ ਕਿਹਦਾ ਡਰ ਨਹੀਂ, ਅਸੀਂ ਟਵੰਟੀ ਫੋਰ ਹੋ ਗਏ।
ਕੋਈ ਆਈ ਆਣਾ ਹੀ ਅਸੀਂ, ਮੈਂ ਤੁਹਾਨੂੰ ਕਿਹਾ ਸੀ
ਤੁਸੀਂ ਮੁੜ ਕੇ ਰਾਤ ਲਾਏ ਸੀ ਗਾਣੇ ਗੁਣੇ ਆ ਕੇ ਨਾ।
ਬੋਲਾ ਨੱਚਿਆ ਸੀ ਤਾਂ ਮੈਂ ਤੈਨੂੰ ਇੰਨਾ ਮਿਸ ਕੀਤਾ, ਮੈਂ ਕਿਹਾ ਹਾਏ
ਹੋਰ
ਲੈ ਦੱਸ, ਫੋਨ ਕਰ ਦਿੰਦੀ ਤੂੰ, ਫੋਨ ਕਰ ਦਿੰਦੀ ਹੈ।
ਮੈਂ ਮਰ ਗਈ ਆ, ਮੈਂ ਹੈਗੀ, ਮੈਨੂੰ ਫੋਨ ਕਰ ਲੈਂਦੀ
ਹਾਏ ਤੂੰ ਆਇਆ ਨਾ ਸੀ।
ਆ ਜਾਣਾ ਸੀ।
ਹਾਏ ਹਾਏ ਨੀ।
ਮੈਂ ਵੀ ਨਾਲ
ਲੂਣ ਪਾ ਦਈਏ ਗੰਨੇ ਚ ਹਾਂ ਪਾ ਦੋ ਲੂਣ ਫਿਰ, ਅੱਗ ਵੀ ਘੱਟ ਹੈ ਨਾ।
ਅਸੀਂ ਤੇ ਨੱਚਦੇ ਨਹੀਂ ਬੜਾ ਸਟਾਈਲਾਂ ਤਿੰਨਾਂ ਦੀਦੀ ਨੇ ਤਾਂ ਮੈਨੂੰ ਲੱਗਦਾ ਦੇਖਿਆ ਹੀ ਨਹੀਂ ਹੋਣਾ।
ਅੱਜ ਮਾਰ ਕੇ ਦਿਖਾਈ ਸੋਨੂੰ ਨੂੰ ਸਟਾਈਲ ਫਿਰ।
ਛੋਟੀ ਵੀ ਬੜਾ, ਅਸੀਂ ਤੇ ਤਿੰਨਾਂ ਨੇ ਨਾ ਧਰਮ ਨਾਲ ਐਕਸ਼ਨ ਦੇਖ ਕੇ ਦੁਨੀਆ ਹੀ ਪਿੱਛੇ ਹਟ
ਮੈਂ ਹੁਣ ਮੈਂ ਆ ਗਈ, ਹੁਣ ਮੈਂ ਤੁਹਾਡੇ ਐਕਸ਼ਨ ਮੈਂ ਮਰਵਾਊਂ।
ਉੱਥੇ ਅਸੀਂ ਪੈਲਸ ਨੱਚਾਂਗੇ, ਜਿੰਨੇ ਪੈਸੇ ਵਾਰਨਗੇ ਸਾਰੇ ਤੁਸੀਂ ਚੁਗ ਲੈਣੇ, ਚੰਗਾ ਕਿਹਨ ਚੁਗ ਲੈਣੇ।
ਹਾਂ, ਮੈਂ ਚੁਗ ਲੂੰਗੀ, ਮੈਂ ਤੁਸੀਂ ਨੱਚੀ ਜਾਇਓ, ਮੈਂ
ਗਾਹੀ ਆਪ ਨੱਚਾਂਗੀਆਂ।
ਦੇਣੇ ਆ ਨਾ ਸਾਨੂੰ ਚੁੱਕ ਕੇ।
ਕਰ ਲਿਆ ਕੰਮ। ਅੱਜ ਮੈਂ ਪਹਿਲਾਂ ਹੱਡੀ ਤੀ, ਉਹ ਕੱਲ ਲੱਕੜਾਂ ਲਿਆ ਰਾਜ ਨੂੰ ਕਹਿੰਦੇ, ਮੈਂ ਕਿਹਾ ਸ- ਸਰਬੀ ਤੇ ਕਾਕਾ ਵੜਨਾ, ਮੈਂ ਕਿਹਾ ਅੱਜ ਆਪਾਂ ਸਬਜ਼ੀ ਧਰੀਏ।
ਕਿੰਨਾ ਕੁ ਹੋਰ
ਭਰ ਕੇ ਗੜਵੀ ਪਾ ਦੇ ਭੂਆ, ਭਰ ਕੇ
ਆਪਣੇ ਘਰਾਂ 'ਚ ਤੇ ਐਂ ਕਰਨਾ ਪੈਣਾ ਫਿਰ।
ਜੋੜੀਆਂ ਬਣਾ ਬਣਾ ਕੇ ਕੰਮ ਕਰਨਾ।
ਮੈਂ ਕਿਹਾ ਆ ਜਾ, ਮੈਂ ਆਪਾਂ ਸਬਜ਼ੀ ਧਰੀਏ।
ਹਾਂ,
ਮੈਂ ਜੋੜੀਆਂ ਬਣਾ ਬਣਾ ਕੇ ਕੰਮ ਕਰਨਾ, ਨਾਲ ਦਾ ਜੋੜੀਦਾਰ ਕਿੱਥੇ ਲਿਆਓ।
ਪਹੁੰਚ ਜਿਓ ਗਿਆਰਾਂ ਵਜੇ, ਕਿਤੇ ਘਰੇ ਹੀ ਬੈਠੀਆਂ ਰਹੋ।
ਕੀ ਪਤਾ ਹੀ ਅੱਠ ਵਜੇ ਆਉਣਾ ਹੋਵੇ, ਤੂੰ ਗਿਆਰਾਂ ਵਜੇ ਕਹੀ।
ਬੀਬੀਆਂ ਸਾਡੀਆਂ ਕੱਟ ਰਹੀਆਂ ਸਬਜ਼ੀ।
ਅੱਠ ਵਜੇ ਆ ਜਾਓ, ਸਫਾਈ ਸਫੂਈ ਕਰਨੀ ਅੱਠ ਵਜੇ ਉੱਥੇ ਪੈਲਸ 'ਚ।
ਅਸੀਂ ਕਰਨੀ ਹੈ ਲੈ।
ਆਹੀ ਤੇ ਕਹਿੰਦੀ ਆ ਪ੍ਰੋਗਰਾਮ।
ਤੂੰ ਸਾਰਾ ਕਰਨੀ ਸਾਲ ਦੀ ਸਾਡੇ
ਮੈਂ ਕਿਹਾ ਆਪਣੇ ਗਿਆਰਾਂ ਵਜੇ ਸ਼ੁਰੂ ਆ, ਕਹਿੰਦੀ ਕੀ ਉਹਦਾ ਅਸੀਂ ਅੱਠ ਵਜੇ ਆਉਣਾ। ਮੈਂ ਉਦੋਂ ਤੱਕ ਮੇਜ਼ ਕੁਰਸੀਆਂ ਦੀ ਸੈਟਿੰਗ ਹੁੰਦੀ ਹੋਣੀ ਆ।
ਮਿਰਚਾਂ ਕਾਹਦੇ ਚ?
ਆ ਲਾਲ ਆ ਪੀਪੀ ਚ ਪਈਆਂ ਸੀ, ਆ ਲੀਲੇ ਢੱਕਣ ਵਾਲੀ ਚ।
ਹਰੀ ਮਿਰਚ।
ਪੇਟੀ ਵਾਲੀ ਬਾਜੀ
ਲੋ ਜੀ, ਪੇਟੀ 'ਚ ਭਾਜੀ ਰੱਖੀ ਹੈ, ਕਹਿੰਦੇ ਪੇਟੀ ਖੁੱਲੀ ਪਈ ਹੈ, ਜਦੋਂ ਮਰਜ਼ੀ ਕੱਢੋ ਤੇ ਜਦੋਂ ਮਰਜ਼ੀ ਖਾਓ।
ਖਾਓ ਖੁੱਲੀ। ਵੇਖੋ ਲੱਡੂ ਦੇਖੋ ਕਿੱਡਾ ਵੱਡਾ ਵਟਾਇਆ ਸੀ।
ਇਹ ਕੁੜਮਣੀ ਵਾਸਤੇ ਉਠਾਇਆ? ਮੈਂ ਕੁੜਮਣੀ ਵਾਸਤੇ ਹੁੰਦਾ ਵੱਡਾ ਲੱਡੂ।
ਪਤਾ ਨਹੀਂ ਆ ਪਿੰਡੋਂ ਬੁੜੀਆਂ ਆਈਆਂ ਸੀ, ਕਹਿੰਦੀਆਂ ਰਿਵਾਜ ਆ ਐਡੇ ਐਡੇ ਵੱਡੇ ਵੱਡੇ।
ਹਾਂ ਰਵਾ ਇਹਦੇ ਵਿੱਚ ਉਹ ਵੀ ਭਰਦੇ ਨੇ, ਮਿਰਚਾਂ ਵੀ ਭਰਦੇ ਨੇ। ਉਹ ਤੇ ਨਹੀਂ ਭਰੀਆਂ ਸਾਡੇ ਵੱਲ ਨਾ।
ਅੱਛਾ ਨਹੀਂ ਨਾ, ਇਹਦੇ ਚ ਨਹੀਂ ਭਰੀਆਂ। ਇਹ ਮੈਂ ਨਾ ਵੈਸੇ ਸਾਂਭ ਕੇ ਰੱਖ ਲਿਆ ਯਾਦਗਿਰੀ ਲਈ, ਅਲੱਗ ਜਿਹੀ, ਮੈਂ ਕੋਈ ਖਾ ਹੀ ਨਾ ਜਾਵੇ।
ਹਾਂ ਨਹੀਂ ਨਹੀਂ, ਇਹ ਤਾਂ ਸਾਂਭ ਕੇ ਰੱਖੋ, ਕੋਈ ਖਾ ਨਾ ਲਵੇ। ਤੇ ਲਓ ਜੀ, ਆਪਣੀ ਪੇਟੀ ਵਾਲੀ ਭਾਜੀ ਹੈ।
ਆ ਸਾਰੇ ਜਿਹੜੀ ਰਿਸ਼ਤੇਦਾਰਾਂ ਨੂੰ ਦੇਣੀ ਪਹਿਲਾਂ ਹੀ ਪੈਕਿੰਗ ਕਰ ਲਈ ਏਦਾਂ।
ਬਸ ਠੀਕ ਹੈ। ਹਾਂ, ਨਾਲ ਹੀ ਮੇਰਾ ਲਿਫਾਫਾ ਰੱਖਦੀ ਐਤਵਾਰ ਨੂੰ, ਕਿਉਂਕਿ ਮੈਂ ਵੀ ਸਿੱਧੀ ਤੁਰ ਜਾਣਾ।
ਸਾਡਾ ਵਾਧੂ ਚ ਭਾਵੇਂ ਦੋ ਲੈ ਜਾਓ, ਭਾਵੇਂ ਦੋ ਲੈ ਜਾਓ ਚਾਹੇ।
ਹਾਂ, ਮੇਰੇ ਦੋ ਕਿਉਂ ਮੈਂ ਲੇਟ ਆਈ ਹਾਂ।
ਆਪਣੇ ਗੱਟੇ ਪੈਲਸ ਚ ਜਾਣਗੇ, ਉੱਥੋਂ ਦਵਾਂਗੇ ਨਾ ਰਿਸ਼ਤੇਦਾਰਾਂ ਨੂੰ।
ਅੱਛਾ ਅੱਛਾ, ਹਾਂ ਹਾਂ, ਠੀਕ ਹੈ ਠੀਕ ਹੈ।
ਕਈ ਉੱਥੋਂ ਜਾਣ ਵਾਲੇ ਹੋਣਗੇ।
ਹੂੰ ਲਓ ਜੀ, ਆਪਣੀ ਪੇਟੀ ਵਾਲੀ ਭਾਜੀ ਸਾਹਮਣੇ ਪਈ ਏ, ਖੁੱਲਾ ਕੰਮ ਹੈ, ਕੋਈ ਲੋਕ ਨਹੀਂ ਲੱਗਾ, ਕੋਈ ਕੁਛ ਨਹੀਂ, ਜਿਹੜਾ ਆਵੇ ਉਹੀ ਖਾਵੇ ਕਿ ਨਹੀਂ?
ਖੁੱਲਾ ਜਿਹੜਾ ਆਵੇ ਸੋ ਰਾਜੀ ਜਾਵੇ
ਹਾਂ, ਉਹੀ ਖਾ ਰਾਜੀ ਜਾਵੇ,
ਹਨਾ। ਰਾਤੀ ਬੜਾ ਵਧੀਆ ਇੰਜੋਏ ਕੀਤਾ ਇੱਥੇ ਅੱਜ ਨੂੰ ਗਏ।
ਇਹ ਤਾਂ ਹੈਗਾ। ਤੂੰ ਫੋਨ ਤਾਂ ਕਰ ਦਿੰਦੀ, ਅਸੀਂ ਅੱਠ ਵਜੇ ਆਏ ਆ।
ਜਵਾਬ ਤੁਹਾਡਾ ਘੱਟ ਨਹੀਂ। ਤੁਹਾਨੂੰ ਕਹਿੰਦਾ ਵੀ ਦੁੱਧ ਲਿਆਵਾਂਗੇ ਭਾਈ।
ਨਾ ਲਿਆਵਾਂਗੇ ਭਾਈ, ਲਿਆ ਦਾਂਗੇ ਦੁੱਧ,
ਕਿੰਨੇ ਕਿੰਨੇ ਕਿਲੋ ਲਿਆਓਗੇ?
ਕਹਿੰਦੀ ਕਿੰਨੇ ਕਿੰਨੇ ਕਿਲੋ ਲਿਆਓਗੇ, ਇਹ ਵੀ ਦੱਸੋ।
ਅੱਜ
ਖਾਂਦੇ ਪੀਂਦੇ ਨੇ।
ਲਿਆ ਦਾਂਗੇ ਦੋ ਦੋ ਤਿੰਨ ਤਿੰਨ ਕਿਲੋ, ਕੋਈ ਤਿੰਨ ਕਿਲੋ, ਕੋਈ ਦੋ ਕਿਲੋ,
ਤੁਸੀਂ ਐ ਕਰਿਓ, ਤੁਹਾਡੇ ਮੱਝਾਂ ਆਪੇ ਚੋ ਲਿਆਇਓ, ਜਿੰਨਾ ਜਿੰਨਾ ਦੇਣਗੀਆਂ
ਜਿੰਨੀਆਂ ਮੱਝਾਂ
ਆ ਸਾਡੀ
ਕੋਈ ਚਾਰ ਕਿਲੋ
ਦੇਣਗੀਆਂ ਚੋ
ਦੀਦੀ ਆਈ ਹੋਈ ਅੱਜ,
ਐ ਲਿਆ ਦਾਂਗੇ।
ਠੀਕ ਆ, ਕੋਈ ਦੋ ਕਿਲੋ ਦੇਊਗੀ, ਚਾਰ ਕਿਲੋ ਦੇਊਗੀ।
ਬੜੇ ਦਿਨਾਂ ਬਾਅਦ ਆਈ ਹੈ, ਭੋਗ ਤੇ ਤਾਂ ਪਹੁੰਚ ਨਹੀਂ ਹੋਇਆ ਇਹਨਾਂ ਤੋਂ,
ਜਿਹੜਾ ਦੇਊਗੀ ਸਾਰਾ ਲਿਆ ਦਾਂਗੇ ਭਾਈ।
ਬਬਲੀ ਨੇ ਖੁੱਲੀ ਛੁੱਟੀ ਦੇ ਦਿੱਤੀ, ਬਬਲੀ ਕਹਿੰਦੀ ਮੱਝਾਂ ਆਪੇ ਚੋ ਲਿਆਇਓ।
ਪਰ ਅੱਜ ਪਹੁੰਚੇ ਨੇ।
ਹੁਣ ਦੇਖ ਲਓ ਕੌਣ
ਹੋਰ
ਆਹ ਦੀਦੀ
ਮੈਨੂੰ ਕਹਿ ਰਹੀ, ਮੇਰੀ ਕੁੜੀ ਦੇ ਪੇਪਰ ਸੀ।
ਉਹ ਤੁਹਾਡੀ ਹਿੰਮਤ ਆ ਵੀ ਖੜੂਗੀ ਕਿ ਨਾ ਖੜੂਗੀ।
ਉਹ ਮੇਰੇ ਤੋਂ ਪਹਿਲਾਂ ਜਾ ਕੇ ਚੋਲੀ
ਹਾਂ।
ਪਹਿਲਾਂ ਚੋ ਲਿਆਏ।
ਆ ਸਾਡੀ ਬਬਲੀ ਆਂਟੀ ਆ।
ਹਾਂ, ਪਹਿਲਾਂ ਚੋ ਲਿਆਏ। ਬਾਏ।
ਆਹ ਹਲਵਾਈ ਬਾਹਲਾ ਘੈਂਟ ਕੀਤਾ ਅਸੀਂ।
ਬੁਕਿੰਗ ਕਰਨੀ,
ਲੋਕੀ ਸਬਜ਼ੀ ਵਾਲ ਘੱਟ ਦੇਖਦੇ ਆ, ਹਲਵਾਈ ਵਾਲ ਜ਼ਿਆਦਾ ਦੇਖਦੇ।
ਬੁਕਿੰਗ ਕਰਨੀ ਮੈਨੂੰ ਸੰਪਰਕ ਕਰ ਸਕਦੇ ਹੋ, ਵਿਆਹ ਸ਼ਾਦੀਆਂ ਦੇ ਆਰਡਰ ਬੁੱਕ ਕਰਾਉਣ ਲਈ ਮੈਨੂੰ ਮਿਲੋ ਹੈ।
ਹਾਂਜੀ ਹਾਂ, ਅਸੀਂ ਨੰਬਰ ਥੱਲੇ ਮੈਂਸ਼ਨ ਕਰਾਂਗੇ ਇਹਨਾਂ ਦਾ, ਆਰਡਰ ਕਰ ਸਕਦੇ ਹੋ।
ਹਾਂ
ਪ੍ਰੋਗਰਾਮ ਵਧੀਆ ਸਾਂਭਦੇ ਹੋ।
ਹਾਂ, ਨੰਬਰ ਉਹ ਮੈਂਸ਼ਨ ਕਰਾਂ ਜਿਹੜਾ ਲੱਗਦਾ ਨਹੀਂ ਹੈਗਾ।
ਨੱਚਣ ਟੱਪਣ ਦਾ ਪ੍ਰੋਗਰਾਮ ਵੀ ਇਹਨਾਂ ਕੋਲ ਵਧੀਆ ਆ, ਹਲਵਾਈ ਵੀ ਵਧੀਆ ਨੇ।
ਇਹ ਹਲਵਾਈ ਵੀ ਕਹਿੰਦੇ ਨੇ ਆਲ ਰਾਊਂਡਰ ਹੈ, ਇਹ ਸਬਜ਼ੀ ਵੀ ਬਣਾਉਂਦਾ, ਨੱਚਦਾ ਵੀ, ਇਹ ਰੋਟੀਆਂ ਵੀ ਪਕਾ ਲੈਂਦਾ, ਸਾਰੇ ਕੰਮ ਕਰਦਾ ਹੈ।
ਓਕੇ ਓਕੇ,
ਕਹਿੰਦਾ ਜੀ, ਕੋਈ ਤੁਹਾਨੂੰ ਐਕਸਟਰਾ ਨੱਚਣ ਵਾਲੇ ਕਰਨ ਦੀ ਲੋੜ ਨਹੀਂ ਹੈਗੀ, ਸਾਰੇ ਕੰਮ ਹੋਣਗੇ।
ਸਾਰੇ ਕੰਮ ਇੱਥੇ ਇਸੇ ਨੰਬਰ ਤੇ ਹੀ ਸਾਰਾ ਕੁਝ
ਇੱਕ ਇੱਕ ਥਾਵੇਂ ਸਾਈ ਨਾਲ ਸਾਰਾ ਵਿਆਹ।
ਹਾਂ ਬਸ ਬਸ ਬਸ, ਇੱਕ ਪੇਮੈਂਟ ਸਾਰੇ ਕੰਮ, ਸਾਰੇ ਵਿਆਹ ਪੂਰਾ ਕੰਮ ਕਰੂਗਾ।
ਹੋ ਜਾਣਾ। ਇਹ ਮੇਰੇ ਹਸਬੈਂਡ, ਇਹਨਾਂ ਨੂੰ ਵਿਚਾਰਿਆਂ ਨੂੰ ਵਿਆਹ ਦਾ ਹੀ ਬੜਾ ਕੰਮ ਹੈ, ਮੇਰੇ ਵੱਲ ਦੇਖਦੇ ਹੀ ਨਹੀਂ।
ਰਾਣੇ ਭਾਜੀ, ਰਮਨ ਕਹਿੰਦੀ ਮੇਰੇ ਨਾਲ ਵੇਂਦਾ ਹੀ ਨਹੀਂ ਰਹਿਣਾ।
ਲੈ ਦਮਨ, ਭੂਆ ਤੇਰੀ ਕੀ ਕਹਿ ਰਹੇ ਨੇ?
ਆ ਸਾਡੀ ਭੂਆ, ਜਿੰਨੇ ਜਹਾਨ ਦੀਆਂ ਗਾਲਾਂ ਸੁਣਨੀਆਂ ਇਹਦੇ ਤੋਂ ਸੁਣੋ, ਸਿੱਖਣੀਆਂ ਵੀ ਸਿੱਖੋ।
ਭੂਆ ਤੋਂ ਸੁਣੋ। ਐ ਬਰਕਰਾਰ ਹੈ।
ਆ ਸਾਡੀ ਬੇਬੇ ਰਣਜੀਤ ਕੌਰ। ਬੇਬੇ ਬਾਏ ਕਰ।
ਬਾਈ।
ਸਹੀ ਬਣਾਇਆ। ਹਾਂ ਹਾਂ, ਮੈਂ ਬਾਪੂ ਜੀ ਦੀ ਕਰਾਤੀ ਆ। ਬਾਪੂ ਬੇਬੇ ਸਾਡੇ ਆਮੋ ਸਾਹਮਣੇ ਬੈਠ ਕੇ ਮਟਰ ਕੱਢਣ ਦੇ ਆ। ਆ ਬੇਬੇ ਸਾਡੀ,
ਆ ਬੇਬੇ ਦਾ ਬੇਟਾ।
ਆ ਬੇਬੇ ਦਾ ਬੇਟਾ। ਬੇਟਾ ਬੇਬੇ ਬਾਪੂ ਦੇ ਵਿਚਾਲੇ ਫਸ ਗਏ।
ਹੈਗੀਆਂ ਰੋਟੀ ਸ਼ਾਬਾਸ਼ ਕਿ ਨਹੀਂ ਹੈ? ਹੈ ਤਾਈ?
ਸਾਈ ਲੰਘ ਜਾਂਦੀ ਹੈ।
ਹਾਂ, ਰੋਟੀ ਜੱਬ ਜਾਈਦੀ ਤੈਨੂੰ।
ਉਹਨੇ ਖਾ ਤਾਂ ਸਕਦਾ, ਘਰੇ ਰਾਹੀ ਬਣ ਜਾਣਗੇ।
ਰੋਟੀ ਬਾਕੀ ਨਹੀਂ ਦੇਈ ਖੜੀ ਤੈਨੂੰ ਹਜ਼ਾਰ ਰੁਪਏ ਤੈਨੂੰ ਨੋਟ ਗਿਣ ਕੇ ਗਾਂਧੀ ਇਹ ਵਾਲੇ।
ਮਾਸੀ ਪਲੀਜ਼, ਮੈਂ ਵੀਡੀਓ ਵੀ ਬਣਵਾਈ।
ਮੈਂ ਕੱਖ ਨਹੀਂ ਦੇਣਾ ਹੈਗਾ, ਤੂੰ ਪਹਿਲਾਂ ਡਾਂਸ ਕਰ, ਛੇਤੀ ਕਰ।
ਲਓ ਜੀ, ਵਿਆਹ ਤੋਂ ਘਰੇ ਆ ਗਏ ਸੀ ਅਸੀਂ ਵਿਆਹ ਵਾਲੇ ਘਰੋਂ, ਤੇ ਹੁਣ ਦਮਨ ਪੈਸੇ ਮੰਗਣ ਦੀ ਐਡਰੈਸ ਲਿਖਣ ਦੇ ਹਜ਼ਾਰ ਰੁਪਈਆ। ਇੱਕ ਐਡਰੈਸ ਦਾ ਹਜ਼ਾਰ ਰੁਪਈਆ। ਇੱਕ ਐਡਰੈਸ ਦਾ ਦਮਨ, ਇੱਕ ਐਡਰੈਸ ਦਾ
ਲਿਖੇ ਮੈਂ ਫਿਰ ਵੀ ਹਜ਼ਾਰ ਰੁਪਏ ਮੰਗ ਰਹੀ
ਲੋ, ਡਿਸਕਾਊਂਟ ਕਰਤਾ ਹਨਾ।
ਇਹ ਸਾਨੂੰ ਦਮੂ ਮੈਂ ਹੂੰ
ਇੱਕ ਚਾਰ ਅੱਠ ਜ਼ੀਰੋ ਜ਼ੀਰੋ ਇੱਕ।
ਇਸ ਹਿਸਾਬ ਨਾਲ ਲਿਖੀ ਜਾ ਰਹੀ ਆ, ਆਪਾਂ ਜੋ ਲਿਖਦੇ ਆ ਦਮੂ ਸੰਗਰੂਰ ਦਾ ਲਿਖਦੇ ਤੂੰ ਸੰਗਰੂਰ ਦਾ ਲਿਖੀ ਜਾ ਰਹੀ ਹੈ ਦਮੂ।
ਤੈਨੂੰ ਬੋਲੀ ਕਹਿੰਦੇ ਲੋਕ ਦਮੂ। ਇਹ ਤਾਂ ਪਤਾ ਬੋਲਿਆ ਦਾ।
ਆ ਗਲਤ ਕਿਵੇਂ ਕੱਟੇਂਗੀ ਤੂੰ ਹੈ?
ਮਾਸੀ ਹਜ਼ਾਰ ਰੁਪਏ ਨਹੀਂ ਦਿੰਦੀ ਨਾ।
ਯਾਰ ਕਹਿੰਦੇ ਨਾ ਐਡਰੈਸ ਦਾ, ਅਮਨ ਦਾ ਐਡਰੈਸ ਕੱਟ ਹੀ ਦੇ ਉੱਤੋਂ ਕਸਟਮਰ ਦੇ।
ਗਲਤ ਪਾ ਦੂੰਗੀ।
ਦਮਨ ਨੂੰ ਲਾਇਆ ਐਡਰੈਸ ਲਿਖਣ ਤੇ ਦਮਨ ਕਹਿ ਰਹੀ ਮੈਂ ਪਿੰਨ ਕੋਡ ਗਲਤ ਪਾ ਦੇਣਾ ਜੇ ਮੈਨੂੰ ਹਜ਼ਾਰ ਰੁਪਈਆ ਨਾ ਦਿੱਤਾ ਹੈ। ਤੇ ਲਓ ਜੀ, ਆਪਾਂ ਵਿਆਹ ਤੋਂ ਆ ਕੇ ਤੇ ਆਪਣੇ ਤੁਸੀਂ ਦੇਖ ਸਕਦੇ ਸਾਡੇ ਖਲਾਰਾ ਪਿਆ। ਹੁਣ ਅਸੀਂ ਚੱਲੇ ਹਾਂ ਆਪਣੀ ਥੋੜੇ ਬਹੁਤੇ ਜਿਹੜੇ ਬਾਜ਼ਾਰ ਦੇ ਕੰਮ ਕਰਨੇ ਨੇ, ਕੱਪੜੇ ਲਿਆਉਣੇ ਨੇ ਚੱਕ ਕੇ ਡਾਈ ਵਾਲੇ ਕੋਲੋਂ, ਤੇ ਕੁਝ ਕੋਰੀਅਰ ਕਰਵਾਉਣੇ ਨੇ, ਉਹ ਕਰਵਾ ਕੇ ਆਉਂਦੇ ਆ।
ਪੁੱਠਾ ਬੋਲੀਏ।
ਤੇ ਫਤਿਹ ਤੇ ਪਰਨੀਤ ਗਏ ਹੋਏ ਨੇ ਸਕੂਲ, ਅਵਤਾਰ ਵੀ ਗਏ ਹੋਏ ਨੇ ਆਫਿਸ। ਦਮਨ ਹੋ ਗਈ ਸਕੂਲ ਤੋਂ ਫ੍ਰੀ ਕਿਉਂਕਿ ਦਮਨ ਦੇ ਬੋਰਡ ਦੇ ਐਗਜ਼ਾਮ ਨੇ। ਤੇ ਹੁਣ ਦੇਖਦੇ ਆ, ਦਮਨ ਨੂੰ ਘਰੇ ਛੱਡ ਕੇ ਜਾਣਾ, ਦਮਨ ਘਰੇ ਪੜ੍ਹੇਗੀ ਤੇ ਅਸੀਂ ਬਾਜ਼ਾਰ ਦੇ ਕੰਮ ਕਰਕੇ ਆਏ।
ਦਮੂ ਘਰੇ ਪੜੇਗੀ ਤੇ ਦੂਜੇ
ਮਾਸੀ ਤੁਸੀਂ ਪਾਗਲ ਹੋ।
ਆ ਤੇਰਾ ਟਰੈਕਿੰਗ ਸਿੱਧੀ ਆਊਗੀ, ਕਿਸੇ ਨੂੰ ਫੋਟੋ ਭੇਜਣੀ ਪਊਗੀ।
ਤੇ ਬੰਦਾ ਐ ਕਰਕੇ ਵੀ ਤਾਂ ਟਰੈਕਿੰਗ ਭੇਜ ਸਕਦਾ ਸੀਗਾ।
ਹੋਏ ਕਹਿੰਦਾ।
ਫਤਿਹ ਫਤਿਹ ਦੀ ਹੋਣ ਲੱਗੀ ਸ਼ਾਪਿੰਗ ਵਿਆਹ ਵਾਸਤੇ ਤੇ ਇਹਨੇ ਫਿਰਨਾ ਤੇ ਉੱਥੇ ਸਦਾਈ ਬਣ ਗਈ ਹੈ।
ਕੀ ਕੁੜੀ ਅੰਕਲ ਕੁੜੀਆਂ ਨਹੀਂ ਫੜਾ
ਅੰਕਲ ਕੁੜੀਆਂ ਵਾਲੀ ਫੜਾ ਨਹੀਂ, ਉਹ ਤੂੰ ਮੰਗਦਾ ਨਹੀਂ ਹੁੰਦਾ ਉਹਦੇ ਵਰਗੀ, ਕੀ ਉਹਦਾ ਨਾਂ?
ਸੋਨੂ ਸੀ ਤੂੰ।
ਨਹੀਂ ਨਹੀਂ ਨਹੀਂ, ਉਹ ਸਿੰਗਰ ਦਾ ਨਾਂ ਕੀ ਹੈ? ਅਰਜਨ ਵਰਗੀ ਉਹ ਹੈ ਇਹ, ਅਰਜਨ ਨਾਲ ਦੀ ਪੈਂਟ ਹੈ ਇਹ ਫਤਿਹ।
ਜਦੋਂ ਕੁੜੀਆਂ ਨੇ ਫਿਰ ਕਿਉਂ ਬੰਦ ਕਰਨ ਦਿਆ ਇਹ ਬੱਲਾ ਪਰਾਂ ਨੂੰ?
ਵੈਸੇ ਹੀ।
ਕਿਹੜਾ ਕੁਝ ਹੁੰਦਾ।
ਦੇਖੋ ਮੈਂ
ਨਹੀਂ ਪੁੱਤ, ਇਹ ਨਾਲੇ ਤਾਂ ਉੱਚੀ ਵੀ ਇਹ ਛੋਟੀ ਹੈ ਥੋੜੀ।
ਹੈਲੋ, ਹਾਂ ਗਣ ਆ ਇਹਦੇ ਨਾਸਰ ਕੋਲੇ,
ਕੋਈ ਛੋਟੀ ਹੈ।
ਹਾਂ, ਇਹੋ ਜਿਹਾ ਕੁਛ ਦੇ ਦਿਓ,
ਉਹ ਜਿਹੜੀ ਨਾਸਰ ਵਾਲੀ ਗਲੀ ਚ ਜਿੱਥੋਂ ਫਤਿਹ ਦੇ ਪਹਿਲਾਂ ਕੱਪੜੇ ਲਏ ਸੀ, ਉੱਥੇ ਆ।
ਇਹ ਜ਼ਿਆਦਾ ਲੰਬੀ ਹੋ ਜਾਣੀ ਮੈਨੂੰ ਲੱਗਦਾ। ਹੁਣ ਲੈਣ ਆਏ ਅਸੀਂ ਫਤਿਹ ਵਾਸਤੇ ਜੁੱਤੀ। ਮੂੰਹ ਕਿਵੇਂ ਕਰ ਰਹੇ ਹੋ? ਹੈਂ, ਮੂੰਹ ਕਿਵੇਂ ਕਰ ਰਹੇ ਹੋ?
ਦੇ
ਮੈਂ ਤੇ ਫਤਿਹ ਪਸੰਦ ਕਰਾਂਗੇ ਜੁੱਤੀ, ਤੇ ਫਤਿਹ ਨੇ ਜੁੱਤੀ ਲੈਣੀ ਲੋਫਰ ਟਾਈਪ, ਜਿਹੜੀ ਕਿ ਜੀਨ ਨਾਲ ਵੀ ਚੱਲ ਜਾਏ, ਫਾਰਮਲ ਪੈਂਟ ਨਾਲ ਵੀ ਚੱਲ ਜਾਏ, ਹਨਾ? ਠੀਕ ਹੈ।
ਹੂੰ, ਆਹ ਵਾਲੀ ਲੈ ਲਓ ਏਦਾਂ ਦੀ।
ਚੈੱਕ ਕਰ ਲੈਣਾ ਵੀਰੇ। ਦੂਜਾ ਪੈਰ ਕੱਢ ਇੱਕ ਪੈਰ ਚ ਪਾ ਕੇ, ਦੂਸਰਾ ਇਹਨੇ ਪਾ ਕੇ ਰੱਖ, ਦੂਸਰਾ ਪੈਰ ਕੱਢ।
ਹੂੰ ਹਾਂ, ਸ਼ੂ ਕੱਢ ਦੋ, ਉਹ ਸ਼ੂ ਕੱਢ ਦੋ, ਕੱਢ ਦੋ, ਕੱਢ ਦੋ।
ਖੋਲ ਕੇ ਕੱਢ ਲਾ ਪੁੱਤ।
ਚਲੋ
ਇੱਕ ਪੈਰ ਚ।
ਆਹ ਟੈਟ ਆ ਪੂਰੀ ਵਧੀਆ।
ਇਹ ਵਧੀਆ, ਅੱਗੋਂ ਤਾਂ ਖੁੱਲਾ।
ਹੂੰ ਇਹ ਵੈਸੇ ਡਿਸਕਾਊਂਟ 'ਚ ਹੀ ਹੈ ਵੀਰੇ ਬਾਰਾਂ ਮਾਡਲ।
ਖਾ ਕੇ
ਉਹ ਵਾਲਾ ਸਹੀ ਨਹੀਂ ਆ ਰਿਹਾ, ਉਹਦੀ ਫਿਟ ਉਹ ਜਦ ਖਾ ਕੇ ਇੱਕ ਵਾਰੀ ਭੱਜ ਕੇ ਜਾ।
ਮੰਮਾ ਨੂੰ ਦਿਖਾਵਾਂ।
ਹੁਣ ਅਮਨ ਅੱਗੇ ਅੱਗੇ ਭੱਜ ਗਈ, ਅਮਨ ਨੇ ਸਾਰੀ ਸ਼ਾਪਿੰਗ ਕਰ ਲਈ ਅੱਜ, ਕੋਈ ਚੀਜ਼ ਨਹੀਂ ਰਹੀ।
ਉੱਤਰ ਗਏ। ਮੈਂ ਇੱਥੇ ਆ, ਆਹ ਜਿਹੜੀ ਮੰਡੀ ਨਹੀਂ ਹੈਗੀ ਜਿੱਥੇ ਆਪਾਂ ਉਹ ਓਟਸ ਲੈਣ ਆਈਆਂ ਹਾਂ।
ਹੁਣ ਟਾਈਮ ਹੈ ਨਹੀਂ ਕਿਸੇ ਨੂੰ ਮਿਲਣ ਦਾ।
ਹਾਂ, ਅੱਗੇ ਸੌਂ ਗਿਆ ਹੈ।
ਤੇ ਲਓ ਜੀ, ਬਾਜ਼ਾਰੋਂ ਅਸੀਂ ਆ ਗਏ ਸੀ। ਬਾਜ਼ਾਰੋਂ ਆ ਕੇ ਤੇ ਮੈਂ ਹੁਣ ਚੱਲੀ ਆ ਜੀ, ਆ ਅਸੀਂ ਚੱਲੇ ਆ ਵਿਆਹ ਵਾਲੇ ਘਰੇ। ਅਮਨ ਤੇ ਗਗਨ ਆਈਆਂ ਨਹੀਂ।
ਤੂੰ ਛੇਤੀ ਚੱਲ ਯਾਰ ਤੂੰ।
ਆ ਜਾਓ, ਆ ਜਾਓ ਸੋਨੂੰ, ਆ ਜਾਓ। ਤੇ ਅਮਨ ਤੇ ਗਗਨ ਹਜੇ ਸਲੂਨ ਨਹੀਂ ਆਈਆਂ ਨਹੀਂ, ਮੈਂ ਪਹਿਲਾਂ ਆ ਗਈ। ਮੈਂ ਕਿਹਾ ਮੈਂ ਜਾਵਾਂ ਕਿਉਂਕਿ ਮੈਂ ਆਪਣਾ ਸਾਰਾ ਕੁਝ ਕਰਵਾਈ ਸੀ ਕੱਲ੍ਹ ਹੀ। ਚਲਿਏ, ਪ੍ਰੈਸਾਂ ਬੰਦ ਨੇ, ਟੀਵੀ ਬੰਦ ਕਰਾਓ, ਓਹੋ ਕੈਮਰੇ ਫੜੋ ਵਿੱਚ ਕੈਮਰਾ। ਨੀਤ ਪੁੱਤਰੀ ਛੇਤੀ ਆ ਜਾ, ਬਸ ਲੈਟਰ ਚੱਲਣ ਦੇ, ਆਪਾਂ ਹੁਣੇ ਆ ਜਾਣਾ।
ਹੈ
ਲੈਟਰ ਚੱਲਣ ਦੇ ਬਸ, ਆ ਹੁਣ ਅਵਤਾਰ ਪਾਪਾ ਆ ਗਏ ਬਸ।
ਆ ਗਈ।
ਗੱਡੀ ਵੀ ਨਾ ਬਾਗ ਚੱਲੀਏ।
ਹਾਂ, ਪਾਪਾ ਨੂੰ ਕਹਿੰਦਾ ਤਾਰ ਆਓ, ਬਾਹਰ ਹੀ ਰਹਿੰਦੀ।
ਬਸ ਫਤਿਹ ਨੂੰ ਤਾਂ ਇੱਥੇ ਰਹਿਣ ਦੇ।
ਪਾਪਾ ਨੂੰ ਕਹਿ ਤਾਰ ਆਓ,
ਕੀ ਕਰਨਾ ਹੁਣ?
ਪਾਪਾ ਨੂੰ ਕਹਿ ਤਾਰ ਆਓ ਸਾਨੂੰ,
ਤਾਰੇ ਆਓ ਸਾਨੂੰ।
ਤਾਰਿਆ ਆ ਉਰੇ ਤਾਂ ਜਾਣਾ ਯਾਰ।
ਦੋ ਮਿੰਟ ਤਾਰ ਆਓ ਸਾਨੂੰ। ਨੀਤ ਗੇਟ ਲਾ ਦੇ, ਖੋਲ ਦਿਆ ਕਰੋ।
ਹਾਂਜੀ
ਮੈਂ ਕਿਹਾ ਸਾਨੂੰ ਤਾਰ ਆਓ, ਤੁਹਾਡਾ ਕੰਮ ਹੈਗਾ ਫਿਰ ਸਾਨੂੰ ਤਾਰ, ਸਾਨੂੰ ਤਾਰ ਆਓ, ਗਾਲਾਂ ਕੱਢਣ ਦੀ ਕੀ ਲੋੜ ਹੈ?
ਹਾਂ, ਬਥੇਰਾ ਕੰਮ ਹੈ ਸਾਲਾ, ਨੌ ਵਜੇ ਉੱਠੂਗਾ।
ਸਾਨੂੰ ਤਾਰ ਆਓ, ਆ ਜਾਓ। ਕੰਮ ਕੰਮ ਸਾਲਾ ਸਾਲਾ ਕਰਨ ਡਏ ਹੋ।
ਗਾਲਾਂ ਕੋਣੀ ਕੱਢੀਆਂ?
ਸਾਨੂੰ ਤਾਰ ਆਓ ਤੇ ਆ ਕੇ ਕੰਮ ਕਰ ਲਓ, ਮੈਂ ਰੋਟੀ ਲੈ ਆਉਂਗੀ। ਠੀਕ ਹੈ, ਅਸੀਂ ਲੇਟ ਹੋ ਗਏ।
ਠੀਕ ਹੈ।
ਚੱਲ ਫਤਿਹ ਬਹਿ ਪਿੱਛੇ।
ਬੈਠੋ। ਨੀਤ ਗੇਟ ਲਾ ਦੇ, ਪਾਪਾ ਨੂੰ ਰਹਿ ਐਂ ਲਾ ਦੇ, ਹੁਣੇ ਆ ਜਾਣਾ ਬਸ, ਐਂ ਲਾ ਦੇ।
ਤੂੰ ਲੈਪਟਾਪ ਆ ਪਿੱਛੇ ਪੁੱਤ।
ਪਿੱਛੇ ਪਿੱਛੇ ਕਾਲੀ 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 ਤੇ ਵਿਆਹ ਵਾਲੇ ਘਰ ਪਹੁੰਚ ਗਿਆ। ਪਰਨੀਤ ਤੂੰ ਤੁਰ ਜਾ, ਨਾਲ ਤੁਰ ਕੇ ਆ ਜੀ।
ਆਹੋ, ਕੀ ਗੱਲ?
ਹਾਂਜੀ ਹਾਂਜੀ,
ਫੇਰ ਕੀ ਹੋ ਗਿਆ?
ਮੈਂ ਤਾਂ ਸਬਜ਼ੀ ਨਹੀਂ ਗੇੜੇ ਕਰਾਂ ਮੈਂ
ਗੱਲਬਾਤ ਕਰ ਦੇ ਸਬਜ਼ੀ ਪਤਾ ਕੱਟ ਕਰਨ ਨੂੰ
ਤੂੰ ਇੱਥੇ ਬਹਿ ਜੀ, ਵਿਹਲੇ ਹੀ ਵਿਹਲੇ ਹੀ।
ਐਡੀ ਤਾਂ ਉੱਚੀ ਫੱਟੀ ਪੇੜੇ ਜਾਣਾ।
ਲੈ ਲੈ, ਕੁਛ ਮਰਜ਼ੀ ਕਰਾ ਲੈ, ਦੱਬਕੀ ਰਹਿਣਾ ਸਭ ਤੋਂ ਪਹਿਲਾਂ ਸੱਸ ਤੋਂ, ਫਿਰ ਸੁਰ ਤੋਂ, ਫਿਰ ਨੂੰਹ ਤੋਂ, ਹੋਰ ਬੋਲ।
ਤੁਸੀਂ ਫਿਰ ਇੱਥੇ ਨਹੀਂ
ਹੈਂ?
ਹੋਰ ਬੋਲੋ। ਆ ਨਹੀਂ ਬੇਲ ਦੰਗੀ ਮੈਨੂੰ ਆਈ ਦਿਮਾਗ
ਮੈਂ ਤਾਂ ਹੱਸਦੀ ਆ, ਮੈਂ ਕਿਹਾ ਇੱਥੇ ਬਹਿ ਗਈ।
ਆ ਤਾਂ ਉਹੀ ਵੇਖ ਮੈਂ ਪੇੜੇ ਬਣ
ਤੂੰ ਆਏ ਜੇ ਬੇਲਨੇ ਦੀ ਬੇਲੀ ਆ ਕਰਦੀ ਚੱਕਣਾ ਪਾ ਦੇ, ਚੱਕਣਾ ਤੇ ਹੈ ਨਹੀਂ।
ਤੂੰ ਪਾ ਦੇ, ਤੁਹਾਨੂੰ ਵੇਲ ਦੇ ਹੈ ਤੁਹਾਨੂੰ।
ਹੈ। ਹਾਂ, ਉਹ ਤਾਂ ਮਸਾਲੇ। ਦਮਨ, ਤੁਸੀਂ ਰੋਟੀ ਖਾ ਲਓ ਪੁੱਤ। ਹੈ
ਜਸਮਿੰਦਰ ਆਈ ਪੇੜੇ ਫੜਾ
ਤੁਸੀਂ ਵੀ ਖਾ ਲਓ, ਤੂੰ ਰੋਟੀ ਖਾ
ਖਾ ਲਓ ਗਰਮ। ਕੋਈ ਨਾ, ਮੈਂ ਟਾਈਮ
ਇੱਧਰ ਲੱਗੀ ਹੋਈ ਹੈ ਰੋਟੀ।
ਟਾਈਮ ਪਾ ਕੇ ਖਾਣੀ ਪਊਗੀ।
ਰੋਟੀਆਂ ਗਰਮ ਪਾ, ਹਾਂ
ਦਮੂ ਤੇ ਪਰਨੀਤ ਨੂੰ ਲਿਆ, ਰੋਟੀ ਖਾ ਲੈ। ਇਹਨਾਂ ਖਾਧੀ ਨੀ ਸਕੂਲੋਂ ਆ ਕੇ, ਸਕੂਲੋਂ ਆ ਕੇ ਰੋਟੀ ਵੀ ਨਹੀਂ ਖਾਧੀ ਹੈਗੀ।
ਉਹ ਖਾਓ ਸਮਾਂ ਦੀ।
ਕੀ ਕਹਿੰਨੀ ਹਨੀ? ਹੁਣ ਬੋਲ, ਹੁਣ ਬੋਲ।
ਮੈਨੂੰ ਗੱਲਾਂ ਕਰੀ ਜਾਂਦੀਆਂ।
ਦਮੂ ਲੱਸੀ ਸਾਰੀ ਮਕਾਤੀ।
ਲ- ਲੱਸੀ ਉਹ ਤੇ ਚਾਟੀ ਭਰੀ ਵੀ ਲੈ ਆਓ ਜਾ ਕੇ। ਲਿਆਓ ਪੁੱਤ, ਜਾਓ।
ਨਾਲੇ ਕੋਈ ਨਾ ਕੋਈ ਉੱਡਣ ਨਹੀਂ ਦਈ ਸਵਾਹ ਨਾ ਕੋਲ।
ਆ ਕਿੱਥੇ ਚੌਥੇ ਮਹੱਲੇ ਥਾਲੀ ਰੱਖਣ ਜਾਣਾ ਪੈਂਦਾ। ਇੱਥੇ ਹੀ ਰੱਖ ਦੇ, ਉਹ ਥੱਲੇ ਬਾਹਰ ਦੇ ਟੈਂਟ ਦੇ। ਆਂਦੀ ਆ ਜਾਓ ਅੰਦਰ, ਠੰਡ ਚ ਮਰਨਾ ਮੈਂ।
ਮਾਰੇ ਲੱਤ ਲੋਕੋ ਕੱਚੀ ਲੱਸੀ ਤੇ ਮਨਾ ਲਿਆ ਲੱਤ ਲੋਕੋ, ਕੱਚੀ ਲੱਸੀ ਤੇ ਮਨਾ ਲਿਆ।
ਚਲੋ ਚਲੋ ਚਲੋ, ਕੋਈ ਨਾ, ਆਉਣੀ ਹੈ, ਚਲੋ ਚਲੋ।
ਗਿਆ ਦੱਸ ਕੇ ਰਾਤੀ ਨਾ ਗਿਆ, ਰਾਤੀ ਗਿਆ ਸਿਨੇਮਾ ਦੇਖਣ ਨਾ ਗਿਆ ਦੱਸ ਕੇ, ਰਾਤੀ ਗਿਆ ਸਿਨੇਮਾ ਦੇਖਣ ਨਾ ਗਿਆ ਦੱਸ ਕੇ। ਮੈਂ ਵੀ ਕੁੰਡਾ ਨੀ ਖੋਲਿਆ, ਵੜ ਗਿਆ ਦੇਲੀ ਪੱਟ ਕੇ। ਮੈਂ ਵੀ ਕੁੰਡਾ ਖੋਲਿਆ, ਮੈਂ ਗਿਆ ਦੇਲੀ ਪੱਟ ਕੇ। ਗੋਰੀਏ ਮੈਂ ਤੇਰਾ ਗੁਲਾਮ, ਰੋਟੀ ਦੇ ਦੇ ਹੱਸ ਕੇ। ਗੋਰੀਏ ਮੈਂ ਤੇਰਾ ਗੁਲਾਮ, ਰੋਟੀ ਦੇ ਦੇ ਹੱਸ ਕੇ। ਮੈਂ ਵੀ ਰੋਟੀ ਨਾ ਦਿੱਤੀ, ਪੈ ਗਿਆ ਛੋਲੇ ਚੱਬ ਕੇ। ਮੈਂ ਵੀ ਰੋਟੀ ਨਾ ਦਿੱਤੀ, ਪੈ ਗਿਆ ਛੋਲੇ ਚੱਬ ਕੇ। ਗੋਰੀਏ ਮੈਂ ਤੇਰਾ ਗੁਲਾਮ, ਕੇਰਾਂ ਬੋਲ ਹੱਸ ਕੇ। ਗੋਰੀਏ ਮੈਂ ਤੇਰਾ ਗੁਲਾਮ, ਕੇਰਾਂ ਬੋਲ ਹੱਸ ਕੇ। ਮੈਂ ਵੀ ਮੰਜਾ ਨਾ ਦਿੱਤਾ, ਪੈ ਗਿਆ ਬੋਰੀ ਸਿੱਟ। ਹੋ ਗਈ ਹੈ ਹਕੀਮ ਜੀ ਅੱਗੇ ਨਾਲੋਂ ਤੰਗ। ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਜਰਾ ਕਮਰੇ
ਗਾਣਾ ਨਹੀਂ ਸੁਣਦਾ ਗਿੱਧੇ ਨਾਲ, ਗਿੱਧੇ ਨਾਲ ਗਾਣਾ ਨਹੀਂ ਸੁਣਦਾ, ਗਿੱਧੇ ਨਾਲ ਗਾਣਾ ਨਹੀਂ ਸੁਣਦਾ।
ਜਰਾ ਕਮਰੇ ਮੈਂ ਆਵਣਾ ਹਕੀਮ ਤਾਰਾ ਚੰਦ। ਮੈਨੂੰ ਕਹਿ ਗਏ ਹਕੀਮ ਜੀ, ਬੋਲਣਾ ਚਾਲਣਾ ਬੰਦ, ਨਾਲੋਂ ਤੰਗ।
ਇਹ ਢੋਲਕੀ ਵਜਾਊਗੀ।
ਤੂੰ ਤਾਂ ਘੰਟੀ ਵਜਾ ਦੀ ਸਕੂਲ ਵਾਲੀ।
ਕਰੋ ਤਾਂ ਸਹੀ, ਕੱਲੇ ਢੋਲਕੀ ਵਜਾਉਣ ਲੱਗ ਗਈਆਂ।
ਮੈਂ ਗਈ।
ਇਹ ਤਾਂ ਕੱਲਾ ਗਾਣੀ ਮਾਰੂ ਗਾਣਾ ਦੀ। ਤੇ ਕੁਛ ਕਹਿ ਵੀ, ਕੁਛ ਕਹਿ ਤਾਂ ਦੇ।
ਆਪਣਾ।
ਤੇਰੇ ਨਾਲੇ ਸਿੰਘਾਂ ਵੇ ਮੈਂ ਤਖਤ ਜਾਰੀ
ਆਂਟੀ ਜੀ।
ਤੇ ਕਾਠ ਕੋਈ ਪੁਰਦੇਸੀ ਜੋਗੀ ਦੀ ਠੰਡੀ ਠੰਡੀ ਛਾਂ ਛਾਂ, ਕੋਈ ਪਰਦੇਸੀ ਜੋਗੀ ਆ।
ਹਾਂਜੀ ਬੇਟਾ, ਹਾਂਜੀ, ਹੌਲੀ। ਭੂਆ ਜੀ, ਉਹ ਵਾਲੀ ਪਾਓ ਬੋਲੀ ਜਿਹੜਾ ਕਹਿੰਦੇ ਹੁੰਦੇ ਥਾਲੀ ਵਿੱਚ ਫੱਬਕਾ ਵੱਜਾ, ਫੂ ਫੂ ਵਾਲੀ।
ਦੇ ਗਲਾਸ ਵਿੱਚ ਪੰਜ ਵੇ
ਤੁੰਬਾ ਵੱਜਦਾ ਜਾ।
ਦਾ ਜਾ ਮੈਨੂੰ
ਤੂੰ ਤਾਂ ਬਸ ਰਹਿਣ ਦੇ।
ਓਏ।
ਹਰਾਤੀ ਭੂਆ, ਭੂਆ ਹਰਾਤੀ।
ਭੂਆ ਨਹੀਂ ਹਾਰਦੀ।
ਸਾਰੇ ਬੋਲੀ ਵਧੀਆ ਜੀ ਸਾਰੇ।
ਚਲੋ ਹੋਰ ਪਾਓ।
ਭੰਗੜਾ ਨਹੀਂ ਪੈਂਦਾ ਸਾਡੇ ਤੋਂ।
ਊਰੀ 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 ਨੀ ਇਹ ਦਿਨ ਸ਼ਗਨਾਂ ਦੇ।
ਨੱਚਦੀ ਕਾ ਤੋੜੀ ਕੀ ਮਾਲਕ ਨੇ
ਕੁੜੀ ਨੱਚਦੀ ਕਾਤੋਂ ਨੀ।
ਸਾਰੇ ਬਾਜੀ।
ਭੂਆ ਕਹਿੰਦੀ ਲੱਤ ਕੇ ਲੱਗ ਜਾਂਦੀ ਤੇਰੀ।
ਫੁੱਫੜੀ ਭੂਆ ਦੀ ਲੱਤ ਅੜ ਗਈ, ਅੜ ਗਈ ਅੱਜ ਵੀ ਬੱਟੇ ਚੱਕੀ ਜਾਂਦੀ ਆ।
ਦੁੱਧ ਬਣ ਜਾਨੀ ਆ, ਮਲਾਈ ਬਣ
ਜਾਨੀ ਆ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀ ਆ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀ।
ਨੱਕ ਪੂੰਝ ਕੇ ਥੋੜਾ ਤੁਹਾਨੂੰ।
ਜਾਨੀਆਂ ਮਲਾਈ ਬਣ ਜਾਨੀਆਂ, ਜੇਬ ਵਿੱਚ ਪਾ ਲੈ
ਵੇ ਰੁਮਾਲ ਬਣ ਜਾਨੀ, ਦੁੱਧ ਬਣ ਜਾਨੀ ਆ, ਮਲਾਈ ਬਣ ਜਾਨੀ ਆ, ਦਿਲ ਵਿੱਚ ਪਲ ਵਿੱਚ
ਨੱਚ ਲਿਆ ਕਰੋ ਕੋਈ ਨਹੀਂ।
ਨੱਚਦਾ ਤਾਂ ਕੋਈ ਪਿਆ ਨਹੀਂ।
ਦਿਲ ਵਿੱਚ ਪਲ ਵਿੱਚ ਜ਼ਬਾਨ ਬਣ ਜਾਨੀ।
ਬੋਲੀ ਖਤਮ ਹੋ ਗਈ ਤੁਹਾਡੀ।
ਖਤਮ ਹੋ ਗਈ।
ਬੱਟੂ ਵਿੱਚ ਪਾਲਾ ਵਿੱਚ ਜ਼ਬਾਨ ਬਣ ਜਾਨੀ ਆ।
ਤੁਸੀਂ ਨਹੀਂ ਕੋਈ ਬੋਲਦੀ ਨਹੀਂ
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ,
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ, ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਮਾਈਕ ਮੰਗਾਣਾ ਸੀ ਹਨਾ।
ਚਾਵਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਦੀ, ਆਉਂਦਾ ਜਾਂਦਾ
ਤਿਲਸ ਗਿਆ ਮੇਰਾ ਰੋਂਦੀ ਦਾ
ਹਾਸਾ ਨਿਕਲ ਗਿਆ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ।
ਫੁੱਫੜ ਪਤਾ ਨਹੀਂ ਕਿੱਦਾਂ ਫੁੱਫੜ ਨੂੰ ਦਿਖਾਉਣੀ ਹੋਣੀ ਵੀ ਲੱਤ।
ਉਰੇ ਭੂਆ ਦੀ ਲੱਤ ਇਕੱਠੀ ਹੋ ਜਾਏ।
ਪਹਿਲੀ ਪਿੰਨੀ ਜੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ। ਲਾ ਲਓ ਗਾਣਾ ਯਾਰ ਹਾਂ।
ਬਸ।
ਤੇ ਗਾਣਾ।
ਆਹੋ।
ਮਾਰੀ ਚੁੰਨੀ ਭਗਾ ਕੇ।
ਆਇਆ ਯਾਰ।
ਮੇਜ ਪੈਰੀ ਮੇਰੇ ਮਾਈਏ ਬੱਟੇ ਜਿਹੜੇ ਮਾਰੇ ਮਾਰੇ ਨੀ ਤੇਰੇ ਟੋਕੜੇ ਚ ਤਮਾਸ਼ਾ ਤਮਾਸ਼ਾ ਤੇਰਾ ਨਿੱਤ। ਹਾਏ ਬੂ ਹਾਏ ਬੂ ਹਾਏ ਬੂ ਹਾਏ ਬੂ ਤੇਰਾ ਨਿੱਤ ਦਾ ਬੋਲੂ ਤੇਰੀ ਹਿੱਕ ਤੇ ਵੀ ਨੱਚੂਗੀ ਆਲਾ ਹੀ ਫਿਰ ਤੇ ਬੂਏ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼। ਹੋਇਆ।